Jaswant Singh Khalra ਤੇ ਬਣ ਰਹੀ Diljit Dosanjh ਦੀ Punjab 95, ਤੁਸੀਂ ਦੱਸਿਆ ਤੁਹਾਡਾ ਵੀ ਵਿੱਚ ਬਹੁਤ ਵੱਡਾ ਰੋਲ ਹੈ।
ਉਹਦੇ 'ਚ ਇੱਕ MLA ਦਾ ਕਰੈਕਟਰ ਆ ਬਹੁਤ ਜ਼ਬਰਦਸਤ, ਉਹ ਮੈਂ ਦਿਲਜੀਤ ਨਾਲ ਕੀਤਾ।
ਹੁਣ ਜਿਹੜੀ ਸੈਂਸਰ ਬੋਰਡ ਨੇ ਮੰਗ ਕੀਤੀ 127 ਕੱਟ ਦੀ ਕਰਤੀ ਹੈ, ਕਿਉਂਕਿ ਡਾਇਰੈਕਟਰ ਵੀ ਹਨੀ ਤ੍ਰੇਹਾਨ ਦਾ ਕਹਿਣਾ ਕਿ ਇਹ ਮੇਰੀ ਫਿਲਮ ਨਹੀਂ ਹੋਵੇਗੀ ਤੇ Diljit Dosanjh ਦਾ ਵੀ ਇਹ ਕਹਿਣਾ, ਮਤਲਬ ਇਹ ਨਾ ਸੋਚਿਓ ਕਿ ਇਹ Diljit Dosanjh ਦੀ ਫਿਲਮ ਹੈ ਜੋ ਹੁਣ ਕੱਟ ਕਰਨ ਤੋਂ ਬਾਅਦ ਪੇਸ਼ ਹੋਏਗੀ।
ਜਿਹੜੀ ਕਿ ਉਹਨਾਂ ਸਰਕਾਰੀ ਕਾਗਜ਼ਾਂ ਤੇ ਉਹਨਾਂ ਡਾਕੂਮੈਂਟਸ ਤੇ ਹੀ ਆਧਾਰਿਤ ਆ ਜਿਹੜੇ ਕਿ ਅਦਾਲਤਾਂ ਵੱਲੋਂ ਜਾਂ ਹੋਰ ਦਿੱਤੇ ਗਏ, ਹਨਾ, ਤਾਂ ਤੁਸੀਂ ਉਹਨੂੰ ਕਿਵੇਂ ਰੋਕ ਸਕਦੇ ਹੋ, ਹਨਾ?
ਪ੍ਰੂਵਡ ਹੈ। ਹਾਂ।
ਕਸ਼ਮੀਰ ਫਾਈਲ, ਕੇਰਲਾ ਸਟੋਰੀ, ਝੂਠੀਆਂ ਫਿਲਮਾਂ ਆਪਦੀਆਂ ਜਿਹੜੀਆਂ ਤੁਸੀਂ ਫਿਲਮਾਂ ਨੇ, ਜਿਹੜੀਆਂ ਜਿੰਨਾਂ ਫਿਲਮਾਂ ਦੇ ਵਿੱਚ ਤੁਸੀਂ ਸ਼ਰੇਆਮ ਹੀ ਪ੍ਰਚਾਰ ਕਰ ਰਹੇ ਹੋ ਆਪਦੇ ਖਾਸ ਆਪਦੀ ਵਿਚਾਰਧਾਰਾ ਦਾ ਜਾਂ ਆਪਦੇ ਧਰਮ ਦਾ।
ਹੂੰ
ਆਹ ਗੋਧਰਾ ਕਾਂਡ ਤੇ ਜਿਵੇਂ ਸਾਬਰਮਤੀ ਐਕਸਪ੍ਰੈਸ, ਇਹ ਸਾਰੀਆਂ ਇਹਨਾਂ ਨੇ ਆਪ ਦਾ ਪ੍ਰਚਾਰ ਕਰਨ ਲਈ ਬਣਾਈਆਂ ਹੋਈਆਂ ਫਿਲਮਾਂ ਨੇ। ਐਮਰਜੈਂਸੀ ਇੱਥੋਂ ਤੱਕ ਕਿ ਕੰਗਣਾ ਰਣੌਤ ਵਾਲੀ, ਉਹਨਾਂ ਫਿਲਮਾਂ ਨੂੰ ਇਹ ਐਜ਼ it ਪਾਸ ਕਰਦੇ ਨੇ, ਕੋਈ ਏ ਸਰਟੀਫਿਕੇਟ ਵੀ ਨਹੀਂ ਦਿੰਦੇ, ਕੋਈ ਕੱਟ ਨਹੀਂ ਦਿੰਦੇ, ਸਿੱਧੀ ਪਾਸ।
ਹੂੰ
ਉਹਨਾਂ ਦਾ ਪਰਿਵਾਰ ਵੀ ਬੈਠਾ ਔਰ ਉਹਨਾਂ ਨੂੰ ਕਹਿ ਰਹੇ ਆ ਕਿ ਸਾਡੇ ਸਾਹਮਣੇ ਬਾਹਰ ਉਹ ਸੜਕ ਤੇ ਕਾਰ ਧੋ ਰਹੇ ਸੀ ਤੇ ਪੁਲਿਸ ਚੱਕ ਕੇ ਲੈ ਗਈ ਤੇ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਕੀ ਹੋਇਆ।
ਹੂੰ ਜੀ ਕੀ
ਤੇ ਇਹਦੇ ਬਾਰੇ ਯਾਰ ਬੋਲਿਆ ਜਾ ਸਕਦਾ ਸੀ। ਇਹ ਜਿਹੜੀ ਸਰਕਾਰ ਆ ਜਾਂ ਇਸ ਜਿਹੜਾ ਦੇਸ਼ ਆ, ਇਹ ਇਸ ਕਿਸਮ ਦਾ ਮੌਕਾ ਦੇਵੇ ਹੀ ਨਾ ਕਿ ਲੋਕਾਂ ਨੂੰ ਇਹ ਲੱਗੇ ਕਿ ਸਾਡੇ ਨਾਲ ਘੱਟ ਗਿਣਤੀਆਂ ਦੇ ਕਰਕੇ ਧੱਕਾ ਹੋਇਆ।
ਜੀ ਲੱਗੇ।
ਤਾਂ ਉਹਦੇ 'ਚ ਇੱਕ MLA ਦਾ ਕਰੈਕਟਰ ਆ ਬਹੁਤ ਜ਼ਬਰਦਸਤ, ਤੇ ਉਹ ਮੈਂ ਦਿਲਜੀਤ ਨਾਲ ਕੀਤਾ।
ਹੂੰ ਹੂੰ
ਫਿਰ
ਜਿਵੇਂ ਆਪਾਂ ਹੁਣੇ ਗੱਲ ਕੀਤੀ Jaswant Singh Khalra ਤੇ ਬਣ ਰਹੀ Diljit Dosanjh ਦੀ Punjab 95, ਤੁਸੀਂ ਦੱਸਿਆ ਤੁਹਾਡਾ ਵੀ ਵਿੱਚ ਬਹੁਤ ਵੱਡਾ ਰੋਲ ਹੈ।
ਹਾਂਜੀ
ਹੁਣ ਅੱਗੇ ਕਿਵੇਂ ਦੇਖਦੇ ਹੋ ਇਸ ਫਿਲਮ ਦਾ ਕੀ ਬਣੇਗਾ? ਕਿਉਂਕਿ ਹੁਣ ਡਾਇਰੈਕਟਰ ਹਨੀ ਤ੍ਰੇਹਾਨ ਇਹਨਾਂ ਵੱਲੋਂ ਵੀ ਬਿਆਨ ਆਣੇ ਸ਼ੁਰੂ ਹੋ ਗਏ ਹੈ ਕਿ ਹੁਣ ਜਿਹੜੀ ਸੈਂਸਰ ਬੋਰਡ ਨੇ ਮੰਗ ਕੀਤੀ 127 ਕੱਟ ਦੀ ਕਰਤੀ ਹੈ, 127 ਕੱਟ ਤੱਕ ਫਿਲਮ ਪਹੁੰਚ ਚੁੱਕੀ ਹੈ, ਤੇ ਜੇ ਹੁਣ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਫਿਰ ਇਹ ਫਿਲਮ ਅਸੀਂ ਇਹੀ ਕਵਾਂਗੇ ਇਹ ਸਾਡੀ ਫਿਲਮ ਨਹੀਂ ਹੈ, ਕਿਉਂਕਿ ਡਾਇਰੈਕਟਰ ਵੀ ਰਾਈਟਰ ਹਨੀ ਤ੍ਰੇਹਾਨ ਦਾ ਕਹਿਣਾ ਕਿ ਇਹ ਮੇਰੀ ਫਿਲਮ ਨਹੀਂ ਹੋਵੇਗੀ ਤੇ Diljit Dosanjh ਦਾ ਵੀ ਇਹ ਕਹਿਣਾ ਫਿਰ ਇਸ ਫਿਲਮ ਦਾ ਹਿੱਸਾ, ਮਤਲਬ ਇਹ ਨਾ ਸੋਚਿਓ ਕਿ ਇਹ Diljit Dosanjh ਦੀ ਫਿਲਮ ਹੈ ਜੋ ਹੁਣ ਕੱਟ ਕਰਨ ਤੋਂ ਬਾਅਦ ਪੇਸ਼ ਹੋਏਗੀ।
ਜੀ। ਨਹੀਂ, ਮੈਨੂੰ ਇਦਾਂ ਲੱਗਦਾ ਕਿ ਜੇ ਫਿਲਮ ਰਿਲੀਜ਼ ਹੋਊਗੀ ਤਾਂ ਵਿਦਆਊਟ ਕੱਟ ਹੀ ਰਿਲੀਜ਼ ਹੋਊਗੀ। ਜੇ ਸਿਨੇਮੇ 'ਚ ਨਾ ਹੋਊਗੀ ਤਾਂ ਨੈਟਫਲਿਕਸ ਤੇ ਕਰ ਦੇਣ ਜਾਂ ਉਹਨੂੰ ਜਿਹੜਾ ਹੈਗਾ ਕਿਸੇ ਹੋਰ ਦੇਸ਼ ਤੋਂ ਸੈਂਸਰ ਲੈ ਲੈਣ, ਹਨਾ।
ਹੂੰ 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 ਹੂੰ
ਇਸ ਕਰਕੇ ਜੇ ਕੱਟ ਵਾਲੀ ਗੱਲ ਆ ਜਿਹੜੀ, ਉਹ ਗੱਲ ਇੰਨੀ ਕੁ ਜ਼ਿਆਦਾ ਗਲਤ ਹੁੰਦੀ ਆ ਕਿ ਫਿਲਮ ਦੇ ਖਿਲਾਫ ਜਾਂਦੀ ਹੈ ਕਿ ਜੇ ਫਰਜ਼ ਕਰੋ ਕੋਈ ਕੱਟ ਨਾ ਵੀ ਲਾਵੇ ਸੈਂਸਰ, ਤਾਂ ਵੀ ਲੋਕਾਂ ਨੂੰ ਇਹ ਹੁੰਦਾ ਕਿ ਯਾਰ ਇਹ ਹੁਣ ਤਾਂ ਇਹਦੇ 'ਚ ਲੱਗ ਗਏ ਹੋਣਗੇ ਕੱਟ, ਇਹਦੇ 'ਚ ਉਹ ਗੱਲ ਨਹੀਂ ਰਹੀ ਹੋਣੀ, ਹਨਾ।
ਹੂੰ ਹੂੰ
ਪਹਿਲਾਂ ਵੀ ਬਹੁਤ ਫਿਲਮਾਂ ਨਾਲ ਐ ਹੋਇਆ।
ਹੂੰ
ਇਸ ਕਰਕੇ ਮੈਨੂੰ ਲੱਗਦਾ ਵੀ ਹਨੀ ਤ੍ਰੇਹਾਨ ਜਿਸ ਤਰ੍ਹਾਂ ਹੁਣ ਮੀਡੀਆ ਨੂੰ ਦਿਖਾ ਕੇ ਗਏ ਆ ਫਿਲਮ, ਤੁਹਾਨੂੰ ਪਤਾ ਹੀ ਆ, ਚੋਣਵੇਂ ਪੱਤਰਕਾਰਾਂ ਨੂੰ, ਬੁੱਧੀਜੀਵੀਆਂ ਨੂੰ, ਰਾਈਟਰਾਂ ਨੂੰ ਫਿਲਮ ਦਿਖਾਈ ਆ ਉਹਨਾਂ ਨੇ, ਤਾਂ ਉਹ ਇੱਕ ਲਹਿਰ ਕ੍ਰੀਏਟ ਕਰਨੀ ਚਾਹੁੰਦੇ ਨੇ ਔਰ ਹੋਣੀ ਵੀ ਚਾਹੀਦੀ ਹੈ।
ਹੂੰ ਜੀ ਜੀ ਹੂੰ ਹੂੰ
ਸਾਨੂੰ ਸਾਰਿਆਂ ਨੂੰ ਇਸ ਗੱਲ ਦੇ ਹੱਕ ਦੇ ਵਿੱਚ ਬੋਲਣਾ ਚਾਹੀਦਾ ਕਿ ਜੇ ਮਤਲਬ ਤੁਸੀਂ ਆਪਦੀਆਂ ਜਿਹੜੀਆਂ ਤੁਸੀਂ ਫਿਲਮਾਂ ਨੇ, ਜਿਹੜੀਆਂ ਜਿੰਨਾਂ ਫਿਲਮਾਂ ਦੇ ਵਿੱਚ ਤੁਸੀਂ ਸ਼ਰੇਆਮ ਹੀ ਪ੍ਰਚਾਰ ਕਰ ਰਹੇ ਹੋ ਆਪਦੇ ਖਾਸ ਆਪਦੀ ਵਿਚਾਰਧਾਰਾ ਦਾ ਜਾਂ ਆਪਦੇ ਧਰਮ ਦਾ, ਚਾਹੇ ਉਹ ਕਸ਼ਮੀਰ ਫਾਈਲ ਆ, ਚਾਹੇ ਉਹ ਕੇਰਲਾ ਸਟੋਰੀ ਆ, ਚਾਹੇ ਉਹ ਆਪਣੀ ਸਾਬਰਮਤੀ ਐਕਸਪ੍ਰੈਸ ਆ, ਇੱਦਾਂ ਦੀਆਂ ਫਿਲਮਾਂ ਕਰ ਰਹੇ ਹੋ, ਪਾਸ ਕਰ ਰਹੇ ਹੋ, ਤਾਂ ਇੱਕ ਉਹ ਫਿਲਮ ਜਿਹੜੀ ਕਿ ਉਹਨਾਂ ਸਰਕਾਰੀ ਕਾਗਜ਼ਾਂ ਤੇ ਉਹਨਾਂ ਡਾਕੂਮੈਂਟਸ ਤੇ ਹੀ ਆਧਾਰਿਤ ਆ ਜਿਹੜੇ ਕਿ ਅਦਾਲਤਾਂ ਵੱਲੋਂ ਜਾਂ ਹੋਰ ਦਿੱਤੇ ਗਏ, ਹਨਾ, ਤਾਂ ਤੁਸੀਂ ਉਹਨੂੰ ਕਿਵੇਂ ਰੋਕ ਸਕਦੇ ਹੋ, ਹਨਾ?
ਹੂੰ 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 ਪ੍ਰੂਵਡ ਹੈ। ਹਾਂ। ਹੂੰ
ਤੇ ਮੈਨੂੰ ਲੱਗਦਾ ਵੀ ਜੇ ਇਦਾਂ ਹੀ ਰਿਹਾ ਸੈਂਸਰ ਦਾ ਰਵੱਈਆ ਤਾਂ ਫਿਰ ਇਹਨੂੰ ਥੀਏਟਰ ਦੇ ਵਿੱਚ ਨਹੀਂ ਕਰਨਾ ਚਾਹੀਦਾ। ਜਿੱਦਾਂ ਪਹਿਲਾਂ ਚਮਕੀਲਾ ਨੈਟਫਲਿਕਸ ਤੇ ਰਿਲੀਜ਼ ਹੋਈ ਆ, ਉਸ ਤਰੀਕੇ ਨਾਲ ਇਹਨੂੰ ਵੀ ਕਿਸੇ OTT platform ਤੇ ਵੱਡੇ ਤੇ, ਸਗੋਂ ਮੈਂ ਤਾਂ ਚਾਹੂੰਗਾ ਕਿਤੇ ਕਿ ਲਾਇਨਸ ਗੇਟ ਵਰਗੇ ਕਿਸੇ ਹੋਰ ਜਿਹੜੇ ਇੰਟਰਨੈਸ਼ਨਲ ਸਿਨੇਮਾ ਦੇ ਨੇ, ਉਹੇ ਜਿਹੇ ਜਗ੍ਹਾ ਤੇ ਇਹਨੂੰ ਰਿਲੀਜ਼ ਕਰਨਾ ਚਾਹੀਦਾ ਫਿਲਮ ਨੂੰ।
ਹੂੰ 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 ਹੂੰ
ਬਾਕੀ ਉਹ ਆਪ ਬਹੁਤ ਵੱਡੇ ਨੇ, Ronnie Screwvala ਬਹੁਤ ਵੱਡੇ ਪ੍ਰੋਡਿਊਸਰ ਨੇ, ਹਨੀ ਤਰਹਾਨ ਨੂੰ ਬਹੁਤ ਸਮਝ ਆ।
ਹੂੰ ਤੁਸੀਂ ਵੀ ਫਿਲਮਾਂ ਦੀ ਕਹਾਣੀ ਜੀ, ਤੁਸੀਂ ਫਿਲਮਾਂ ਦੀ ਕਹਾਣੀਆਂ ਲਿਖਦੇ ਹੋ, ਉਦੋਂ ਇੱਦਾਂ ਦੀ ਜਦੋਂ ਕੋਈ ਸਿਚੁਏਸ਼ਨ ਹੋ ਜਾਂਦੀ, ਉਦੋਂ ਕਿੰਨਾ ਕੁ ਦੁੱਖ ਲੱਗਦਾ ਕਿ ਮਤਲਬ ਅਸੀਂ ਜੋ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਜਾਂ ਤਾਂ ਸਾਡੀ ਗੱਲ ਨਹੀਂ ਸਮਝ ਆ ਰਹੀ ਜਾਂ ਸਾਡੇ ਨਾਲ ਇੱਦਾਂ ਕਿਉਂ ਹੋ ਰਿਹਾ?
ਇਹ ਦੇਖੋ ਜੀ, ਦੋ ਤਿੰਨ ਗੱਲਾਂ ਹੁੰਦੀਆਂ ਨੇ। ਕੁਛ ਕੱਟ ਤਾਂ ਉਹ ਹੁੰਦੇ ਨੇ ਜਿਹੜੇ ਕਿਸੇ ਵਿਚਾਰਧਾਰਾ ਨਾਲ ਸੰਬੰਧਿਤ ਨਹੀਂ ਹੁੰਦੇ।
ਹੂੰ
ਮੰਨ ਲਓ ਕੋਈ ਵਾਇਲੈਂਸ ਹੋ ਗਿਆ ਜਾਂ ਕੋਈ ਜਾਨਵਰਾਂ ਨੂੰ ਕਿਤੇ ਆਪਾਂ ਹਰਟ ਕਰਦੇ ਹਨ।
ਹੂੰ ਹੂੰ
ਪਰ ਮੈਂ ਨਾ ਬੜਾ ਹੈਰਾਨ ਹੋਇਆ ਪਿਛਲੇ ਦਿਨਾਂ ਦੇ ਵਿੱਚ, ਇੱਕ ਮੈਂ ਫਿਲਮ ਦੇਖੀ, ਸਾਊਥ ਦੀ ਫਿਲਮ ਸੀਗੀ, ਉਹ ਹਿੰਦੀ ਚ ਡੱਬ ਹੋ ਕੇ ਆਈ ਔਰ ਬੜੀ ਕਾਮਯਾਬ ਫਿਲਮ ਰਹੀ ਆ, ਮਾਰਕੋ।
ਹੂੰ
ਮੈਂ ਇੰਨਾ ਹੈਰਾਨ ਹੋਇਆ ਉਸ ਫਿਲਮ ਨੂੰ ਦੇਖ ਕੇ। ਐਜ਼ ਏ ਫਿਲਮ ਉਹ ਇੱਕ ਚੰਗੀ ਫਿਲਮ ਆ, ਪਰ ਉਹਦੇ ਲਈ ਦਿਲ ਚਾਹੀਦਾ ਦੇਖਣ ਨੂੰ।
ਹੂੰ
ਤੁਸੀਂ ਮਤਲਬ ਕੁੜੀਆਂ ਸਾਡੀਆਂ ਧੀਆਂ ਭੈਣਾਂ ਤਾਂ ਮਤਲਬ ਉਹ ਨਹੀਂ ਦੇਖ ਸਕਦੀਆਂ ਇਹੋ ਜਿਹਾ, ਮਤਲਬ ਆਮ ਬੰਦਾ ਵੀ ਨਹੀਂ ਦੇਖ ਸਕਦਾ ਇੰਨਾ ਵਾਇਲੈਂਸ।
ਹੂੰ
ਉਹ ਇੱਕ ਪਾਸੇ ਇੱਕ ਰੀਜਨਲ ਸਿਨੇਮਾ ਦੀ ਫਿਲਮ ਜਿਹੜੀ ਇੰਨੀ ਵਾਇਲੈਂਟ ਆ, ਉਹਨੂੰ ਸੈਂਸਰ ਨੇ ਸਰਟੀਫਿਕੇਟ ਦੇਤਾ, ਵੱਧ ਤੋਂ ਵੱਧ ਕੀ ਦਿੱਤਾ ਵੀ ਏ ਸਰਟੀਫਿਕੇਟ ਦੇਤਾ।
ਹੂੰ ਹੂੰ ਦੇਤਾ। ਹੂੰ
ਦੂਜੇ ਪਾਸੇ ਬਹੁਤ ਘੱਟ ਵਾਇਲੈਂਸ ਹੁੰਦਾ ਪੰਜਾਬੀ ਫਿਲਮ 'ਚ, ਬਹੁਤ ਘੱਟ ਉਹਦੇ 'ਚ ਕੋਈ ਇਹੋ ਜਿਹੀ ਗੱਲ ਹੁੰਦੀ ਆ, ਉਹਨੂੰ ਵੀ ਉਹ ਚੱਕ ਕੇ ਇਹ ਦੇ ਦਿੰਦੇ ਆ। ਦੂਸਰੇ ਪਾਸੇ ਇੱਕ ਪਾਸੇ ਅਸੀਂ ਸਿੱਖ ਸਟਰਗਲ ਦੀ ਗੱਲ ਕਰ ਰਹੇ ਹਾਂ, ਇੱਕ ਹਿਊਮਨ ਰਾਈਟਸ ਦਾ ਐਕਟਿਵਿਸਟ ਸੀਗਾ ਸਾਡਾ ਵੱਡਾ ਬਾਈ Jaswant Singh Khalra, ਸਾਡੇ ਸਤਿਕਾਰਯੋਗ ਸ਼ਹੀਦ ਨੇ ਉਹ, ਉਹਦੀ ਜ਼ਿੰਦਗੀ ਤੇ ਬਣੀ ਵੀ ਫਿਲਮ, ਸਾਰਾ ਕੁਝ ਜੋ ਹੈਗਾ ਡਾਕੂਮੈਂਟ ਤੇ ਮੈਂ ਪਹਿਲਾਂ ਦੱਸ ਚੁੱਕਿਆ, ਉਹਦੇ ਤੇ ਹੀ ਆ, ਕੁਝ ਆਪਦੇ ਕੋਲੋਂ ਨਹੀਂ ਜੋੜਿਆ।
ਐਕਟਿਵ। ਹੂੰ ਹੂੰ ਹੂੰ
ਉਹ ਤਾਂ ਤੁਸੀਂ ਪਾਸ ਨਹੀਂ ਕਰ ਰਹੇ। ਕਸ਼ਮੀਰ ਫਾਈਲ, ਕੇਰਲਾ ਸਟੋਰੀ, ਝੂਠੀਆਂ ਫਿਲਮਾਂ ਜਿਹੜੀਆਂ ਆਹ ਗੋਧਰਾ ਕਾਂਡ ਤੇ ਜਿਵੇਂ ਸਾਬਰਮਤੀ ਐਕਸਪ੍ਰੈਸ, ਇਹ ਸਾਰੀਆਂ ਇਹਨਾਂ ਨੇ ਆਪ ਦਾ ਪ੍ਰਚਾਰ ਕਰਨ ਲਈ ਬਣਾਈਆਂ ਹੋਈਆਂ ਫਿਲਮਾਂ ਨੇ।
ਹੂੰ ਹੂੰ ਹੂੰ
ਇਹਨਾਂ ਨੂੰ ਇਹ ਐਮਰਜੈਂਸੀ ਇੱਥੋਂ ਤੱਕ ਕਿ ਕੰਗਣਾ ਰਣੌਤ ਵਾਲੀ, ਉਹਨਾਂ ਫਿਲਮਾਂ ਨੂੰ ਇਹ ਐਜ਼ it ਪਾਸ ਕਰਦੇ ਨੇ, ਕੋਈ ਏ ਸਰਟੀਫਿਕੇਟ ਵੀ ਨਹੀਂ ਦਿੰਦੇ, ਕੋਈ ਕੱਟ ਨਹੀਂ ਦਿੰਦੇ, ਸਿੱਧੀ ਪਾਸ।
ਹੂੰ ਜੀ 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 ਕੰਗਨਾ ਵਾਲੀ। ਹੂੰ ਹੂੰ
ਇਹੀ ਰੋਣਾ ਹਨੀ ਤਰਹਾਨ ਭਾਜੀ ਰੋ ਰਹੇ ਆ ਚੈਨਲਾਂ ਤੇ ਬੈਠੇ ਕਿ ਯਾਰ ਮੇਰੀ ਫਿਲਮ ਨਾਲ ਐਂ ਕਿਉਂ ਕਰ ਰਹੇ ਹੋ ਤੁਸੀਂ।
ਹੂੰ
ਔਰ ਸਾਨੂੰ ਦੁੱਖ ਹੁੰਦਾ ਇਸ ਗੱਲ ਦਾ। ਦੇਖੋ, ਇਸ ਗੱਲ ਨੂੰ ਮੈਂ ਮੰਨਦਾ ਕਿ ਜੇ ਤੁਸੀਂ ਕਹਿ ਦਿਓ ਕਿ ਜਿਹੜੀ ਆ ਨਾ ਬੋਲਣ ਦੀ ਆਜ਼ਾਦੀ ਆ, ਆਪਦੇ ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਆ, ਇਹਦਾ ਨਜਾਇਜ਼ ਫਾਇਦਾ ਵੀ ਨਹੀਂ ਉਠਾਉਣਾ ਚਾਹੀਦਾ, ਇਹ ਗੱਲ ਮੈਂ ਮੰਨਦਾ।
ਹੂੰ
ਮੈਂ ਆਖਾਂ ਮੈਂ ਜੋ ਮਰਜ਼ੀ ਬਕਵਾਸ ਕਰੀ ਜਾਵਾਂ ਤੇ ਫਿਰ ਆਖਾਂ ਕਿ ਬੋਲਣ ਦੀ ਆਜ਼ਾਦੀ ਚਾਹੀਦੀ ਹੈ, ਤੇ ਜੇ ਇਹਨੂੰ ਕੋਈ ਰੋਕਦਾ ਤਾਂ ਮੈਂ ਆਖਾਂ ਮੇਰੀ ਜੀ ਬੋਲਣ ਦੀ ਆਜ਼ਾਦੀ ਤੇ ਇਹ ਜਿਹੜਾ ਹੈ ਬੰਦਿਸ਼ ਲਾ ਰਹੇ ਆ।
ਹੂੰ ਜੀ, ਰੋਕ ਲਗਾ ਰਿਹਾ।
ਇਹ ਗੱਲ ਮੈਨੂੰ ਪਤਾ ਹੈ, ਮੈਨੂੰ ਪਤਾ ਕਿ ਬੋਲਣ ਦੀ ਆਜ਼ਾਦੀ ਦੇ ਵਿੱਚ ਵੀ ਅਸੀਂ ਕਿੱਥੋਂ ਤੱਕ ਬੋਲ ਸਕਦੇ, ਪਰ ਜਦੋਂ ਅਸੀਂ ਓਨਾ ਹੀ ਬੋਲ ਰਹੇ ਹੁੰਦੇ ਆ, ਉਹਦੇ ਤੇ ਵੀ ਤੁਸੀਂ ਬੰਦਿਸ਼ ਲਾ ਰਹੇ ਹੋ, ਅੰਕੁਸ਼ ਲਾ ਰਹੇ ਹੋ ਓਨਾ ਹੀ।
ਹੂੰ ਕਿੱਥੋਂ ਤੱਕ ਬੋਲਣਾ। ਹੂੰ ਹੂੰ ਹੂੰ
ਇਹ ਬਹੁਤ ਮਾੜੀ ਗੱਲ ਆ। ਹੁਣ ਉਸ ਟਾਈਮ ਜਿੰਨੇ ਸਿੱਖ ਨੌਜਵਾਨ ਲਾਪਤਾ ਹੋਏ ਸੀ 25,000, ਤਾਂ ਖਾਲੜਾ ਸਾਹਿਬ ਨੇ ਉਹਨਾਂ ਦੀ ਗਿਣਤੀ ਕੀਤੀ, ਤਾਂ ਉਹ ਇੱਕ ਸਟਰਗਲ ਸੀਗੀ ਉਹਨਾਂ ਦੀ, ਹਨਾ।
ਹੂੰ ਹੂੰ ਹੂੰ
ਹੁਣ ਉਹ ਸਾਰੀਆਂ ਗੱਲਾਂ ਹੈਗੀਆਂ ਨੇ, ਤੇ ਤੁਹਾਨੂੰ ਕੀ ਪ੍ਰੋਬਲਮ ਆ?
ਹੂੰ
ਇੱਥੇ ਕਿਤਾਬਾਂ ਵੀ ਛਪ ਰਹੀਆਂ ਨੇ, ਸਰਦਾਰ ਅਜਮੇਰ ਸਿੰਘ ਦੀ ਵੀ ਕਿਤਾਬ ਆ, ਦੋ ਤਿੰਨ ਕਿਤਾਬਾਂ ਹੋਰ ਵੀ ਨੇ, ਉਹਨਾਂ ਦਾ ਪਰਿਵਾਰ ਵੀ ਬੈਠਾ, ਔਰ ਉਹਨਾਂ ਨੂੰ ਕਹਿ ਰਹੇ ਆ ਕਿ ਸਾਡੇ ਸਾਹਮਣੇ ਬਾਹਰ ਉਹ ਸੜਕ ਤੇ ਕਾਰ ਧੋ ਰਹੇ ਸੀ ਤੇ ਪੁਲਿਸ ਚੱਕ ਕੇ ਲੈ ਗਈ, ਤੇ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਕੀ ਹੋਇਆ।
ਛਪ ਰਹੀਆਂ। ਹੂੰ ਜੀ। ਕੀ ਹੋਇਆ?
ਤੇ ਇਹਦੇ ਬਾਰੇ ਯਾਰ ਬੋਲਿਆ ਜਾ ਸਕਦਾ ਸੀ, ਫਿਲਮ ਬਣਾਈ ਜਾ ਸਕਦੀ ਆ। ਉਹ ਫਿਰ ਮਤਲਬ ਅਗਰ ਫਿਰ ਇੱਥੇ ਜਾ ਕੇ ਫਿਰ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ।
ਹੂੰ ਹੂੰ
ਇੱਥੇ ਜਾ ਕੇ ਯਾਰ ਜਿਹੜੇ ਘੱਟ ਗਿਣਤੀ ਆ ਨੇ, ਸਿੱਖ ਆ ਜਾਂ ਹੋਰ ਕੋਈ ਧਰਮ ਦੇ ਨੇ, ਤੇ ਉਹਨਾਂ ਨੂੰ ਲੱਗਦਾ ਕਿ ਸਾਡੇ ਨਾਲ ਧੱਕਾ ਹੋ ਰਿਹਾ ਇਸ ਦੇਸ਼ ਦੇ ਵਿੱਚ।
ਹੂੰ ਹੂੰ
ਔਰ ਮੈਂ ਇਹੀ ਚਾਹੁੰਦਾ ਕਿ ਇਹ ਜਿਹੜੀ ਸਰਕਾਰ ਆ ਜਾਂ ਇਸ ਜਿਹੜਾ ਦੇਸ਼ ਆ, ਇਹ ਇਸ ਕਿਸਮ ਦਾ ਮੌਕਾ ਦੇਵੇ ਹੀ ਨਾ ਕਿ ਲੋਕਾਂ ਨੂੰ ਇਹ ਲੱਗੇ ਕਿ ਸਾਡੇ ਨਾਲ ਘੱਟ ਗਿਣਤੀਆਂ ਦੇ ਕਰਕੇ ਧੱਕਾ ਹੋ ਰਿਹਾ।
ਜੀ, ਲੱਗੇ ਹੂੰ ਧੱਕਾ ਹੋ ਰਿਹਾ।